ਜਿਹੜੀ ਕੀ ਆ ਲੋਕ ਸਭਾ ਦੀ ਸੀਟ ਨੂੰ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਆਪ ਮੁਹਾਰੇ ਖੜੇ ਹੋ ਗਏ ਆ। ਅਸੀਂ ਗੱਲ ਕਰਦੇ ਆ ਉਹਨਾਂ ਨਾਲ, ਤੁਰਿਆ ਗਿਆ। ਗੱਲਬਾਤ ਕਰਦੇ ਆ ਉਹਨਾਂ ਨਾਲ ਵੀ ਜਿਹੜੇ ਤੁਸੀਂ ਅੱਜ ਬਹੁਤ ਦਿਨਾਂ ਤੋਂ ਜਿਹੜੀਆਂ ਕਿ ਆਮ ਆਦਮੀ ਪਾਰਟੀ, ਅਕਾਲੀ ਦਲ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਕੀ ਆ ਪਾਰਟੀਆਂ ਏ, ਵੱਖ-ਵੱਖ ਪਾਰਟੀਆਂ ਜਿਹੜੀਆਂ ਕਿ ਸਮਰਥਨ ਕਰਦੀਆਂ ਏ ਅੱਡੋ ਅੱਡੀ ਜਿਹੜੇ ਕਿ ਉਮੀਦਵਾਰ ਖੜੇ ਲੋਕ ਸਭਾ ਤੋਂ, ਤੁਸੀਂ ਸਰਬਜੀਤ ਦੀ ਜਿਹੜੀ ਹਮਾਇਤ ਕਰ ਰਹੇ ਹੋ, ਉਹ ਕਿਸ ਵਜ੍ਹਾ ਤੋਂ ਜਾਂ ਕਿਵੇਂ, ਕਿਸ ਚੀਜ਼ ਨੂੰ ਲੈ ਕੇ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਜੋ ਸਰਬਜੀਤ ਦੇ ਪਿਤਾ ਜੀ ਨੇ ਕੁਰਬਾਨੀ ਕੀਤੀ ਆ, ਇੰਦਰਾ ਗਾਂਧੀ ਨੂੰ ਸੋਧਾ ਲਾ ਕੇ ਸਿੱਖ ਪੰਥ ਦੀ ਢੱਠੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਅਸੀਂ ਉਹਦੀ ਸ਼ਹਾਦਤ ਨੂੰ ਸਰਜਾ ਕਰਦੇ ਹੋਏ ਅਸੀਂ ਇਹ ਸਾਰਿਆਂ ਨੇ ਦਹੀਆ ਕੀਤਾ ਕਿ ਅਸੀਂ ਆਪਦੀ ਜਿਹੜੀ ਵੋਟ ਹੈ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਸਰਬਜੀਤ ਦੇ ਹੱਕ ਵਿੱਚ ਵੋਟ ਪਾਵਾਂਗੇ ਤੇ ਆਉਣ ਵਾਲੇ ਸਮੇਂ 1 ਤਰੀਕ ਨੂੰ ਅਸੀਂ ਗੰਨੇ ਦਾ ਚੋਣ ਨਿਸ਼ਾਨ ਨੱਪ ਕੇ ਅਸੀਂ ਉਹਨੂੰ ਜਿਤਾਵਾਂਗੇ। ਜਿੱਤ ਸਾਡੀ ਯਕੀਨੀ ਆ, ਮਹਾਰਾਜ ਕਿਰਪਾ ਕਰੇ। ਅਸੀਂ ਸਾਰੇ ਹੀ ਪਾਰਟੀਆਂ ਤੋਂ ਉੱਪਰ ਉੱਠ ਕੇ ਜੈਮਨ ਵਾਲੇ ਉਹਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ।
ਇਸ ਦੇ ਨਾਲ ਹੀ ਜਿੱਦਾਂ ਸਰਬਜੀਤ ਦੀ ਸਪੋਰਟ ਏਰੀਆ, ਉੱਥੇ ਹੀ ਇੱਕ ਬਲਦੇਵ ਸਿੰਘ ਗਗੜਾ ਜੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆ, ਸਿਮਰਜੀਤ ਮਾਨ ਵੱਲੋਂ ਜੀ ਖੜੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਬੜੇ ਆਇਓ, ਤੁਸੀਂ ਵੀ ਆਇਓ। ਸਿਮਰਜੀਤ ਮਾਨ ਦੀ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਬਲਦੇਵ ਸਿੰਘ ਗਗੜਾ, ਕਿਉਂਕਿ ਦੋਵੇਂ ਜਿਹੜੀਆਂ ਧਿਰਾਂ ਏ ਪੰਥ ਲਈ ਲੜ ਰਹੀਆਂ ਏ, ਠੀਕ ਆ। ਸਰਬਜੀਤ ਸਿੰਘ ਜੀ ਜੋ ਆਜ਼ਾਦ ਉਮੀਦਵਾਰ ਆ, ਉਹ ਵੀ ਇੱਕ ਸਿੱਖ ਧਰਮ ਦੇ ਸਿਧਾਂਤਾਂ ਨੂੰ ਮੰਨਣ ਵਾਲੇ, ਉਸੇ ਦੇ ਹੀ ਆਪੋਜੀਟ ਹੈਗੇ ਆ ਬਲਦੇਵ ਸਿੰਘ ਗਗੜਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆ। ਇਹ ਵਖਰੇਵਾਂ ਕਿਉਂ ਆ ਜੀ?
ਇਸ ਦੇ ਵਿੱਚ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਇਸ ਦੇ ਵਿੱਚ ਵਖਰੇਵਾ ਕੋਈ ਨਹੀਂ ਹੈ। ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਵੱਡੀ ਕੁਰਬਾਨੀ ਹੈ, ਉਸ ਦੇ ਨਾਲ ਅਸੀਂ ਦੱਸਿਆ ਵੀਰ ਜੀ ਨੇ ਕਿ ਸਾਰੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜਿਸ ਤਰ੍ਹਾਂ ਅਸੀਂ ਦੇਖ ਲਈਏ ਕਿ ਸਾਡਾ ਇੱਕ ਨਗਰ ਇੱਕ ਹੋ ਕੇ ਭਾਈ ਸਰਬਜੀਤ ਸਿੰਘ ਦੀ ਜੋ ਅਸੀਂ ਹਮਾਇਤ ਕਰ ਰਹੇ ਹਾਂ, ਸਭ ਤੋਂ ਪਹਿਲਾਂ ਸਾਡਾ ਪਿੰਡ ਹੈ। ਕੱਲ੍ਹ ਨੂੰ ਅਸੀਂ ਐਮਐਲਏ ਦੀ ਚੋਣ ਵੀ ਲੜਨੀ ਹੈ, ਸਰਪੰਚੀ ਦੀ ਚੋਣ ਵੀ ਲੜਨੀ, ਜਿੱਥੇ ਪਿੰਡ ਨੇ ਖੜ੍ਹ ਜਾਣਾ ਉੱਥੇ ਕਿਸੇ ਨੇ ਨਹੀਂ ਖੜ੍ਹਨਾ। ਜੋ ਵੋਟ ਸਾਨੂੰ ਮਿਲਣੀ ਆ ਉਹ ਪਿੰਡ ਦੇ ਵਿੱਚੋਂ ਮਿਲਣੀ ਹੈ ਤੇ ਜਿੱਥੇ ਸਾਡਾ ਸਾਰਾ ਨਗਰ, ਸਾਰੇ ਨਗਰ ਦੇ ਵੀਰ ਭੈਣ ਭਰਾ ਮਾਤਾਵਾਂ ਖੜਨਗੀਆਂ, ਉੱਥੇ ਹੀ ਸਾਨੂੰ ਪਿੰਡ ਦੇ ਵਿਚਕਾਰ ਵਿਚਰਨਾ ਪਏਗਾ, ਪਿੰਡ ਦੇ ਨਾਲ ਸਾਨੂੰ ਚੱਲਣਾ ਪਏਗਾ। ਕਹਿਣ ਦਾ ਮਤਲਬ ਹੈ ਕਿ ਅਸੀਂ ਕਿਸੇ ਪਾਰਟੀ ਬਾਜੀ ਦੇ ਨਹੀਂ, ਅਸੀਂ ਆਪਣੇ ਪਿੰਡ ਦੇ ਹੋ ਕੇ ਚੱਲਣਾ ਹੈ। ਸਭ ਤੋਂ ਪਹਿਲਾਂ ਸਾਨੂੰ ਪਿੰਡ ਹੈ। ਦੂਸਰੀ ਗੱਲ ਰਹਿ ਗਈ ਕਿ ਜਿਸ ਤਰ੍ਹਾਂ ਤੁਸੀਂ ਇਹ ਗੱਲ ਕੀਤੀ ਵਖਰੇਵਾਂ, ਵਖਰੇਵਾਂ ਕੋਈ ਨਹੀਂ। ਇਹ ਜਿਹੜਾ ਸਵਾਲ ਹੈ ਜਾਂ ਤਾਂ ਸਰਬਜੀਤ ਸਿੰਘ ਖਾਲਸਾ ਨੂੰ ਪੁੱਛਿਆ ਜਾਵੇ ਵੀ ਮਾਨ ਸਾਹਿਬ ਦਾ ਜਿਹੜਾ ਕੈਂਡੀਡੇਟ ਖੜਾਇਆ ਕਿਉਂ ਖੜਾਇਆ, ਜਾਂ ਮਾਨ ਸਾਹਿਬ ਦੇ ਨਾਲ ਗੱਲ ਕੀਤੀ ਜਾਵੇ।
ਨਹੀਂ, ਇਸ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਹੋਈ ਜਦੋਂ ਕਿ ਇਹ ਆਜ਼ਾਦ ਉਮੀਦਵਾਰ ਸੀ? ਕਿਉਂਕਿ ਜਿਹੜੇ ਕਿ ਲੋਕ ਸਭਾ ਦੇ ਵਿੱਚ ਜਦੋਂ ਨਾਮਜ਼ਦਗੀ ਹੋ ਰਹੀ ਸੀ ਉਸ ਟਾਈਮ ਇਹ ਸਵਾਲ ਨਹੀਂ ਉੱਠੇ, ਕਿਉਂਕਿ ਬਲਦੇਵ ਸਿੰਘ ਗਗੜਾ ਨੇ ਵੀ ਉੱਥੇ ਹੀ ਨਾਮਜ਼ਦਗੀ ਕਰਾਈ ਆ ਤੇ ਆਜ਼ਾਦ ਜਿਹੜੇ ਉਮੀਦਵਾਰ ਸਰਬਜੀਤ ਸਿੰਘ ਜੀ ਨੇ ਮਲੋਹਾਰੀ ਨੇ ਵੀ, ਤੇ ਉਸ ਟਾਈਮ ਨਹੀਂ ਇਹ ਕੋਈ ਪਾਰਟੀ ਵੱਲੋਂ ਦੋਵਾਂ ਧਿਰਾਂ ਵੱਲੋਂ ਬੈਠ ਕੇ ਗੱਲਬਾਤ ਕੀਤੀ ਗਈ?
ਵੇਖੋ, ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਉਹਦਾ ਸਾਰਿਆਂ ਨੂੰ ਖੁੱਲ੍ਹਾ ਸੱਦਾ। ਉਸ ਦੇ ਵਿੱਚ ਅਲੱਗ-ਅਲੱਗ ਜਿਹੜੇ ਕੈਂਡੀਡੇਟ ਖੜੇ ਆ ਉਹਨਾਂ ਦਾ ਹੱਕ ਬਣਦਾ ਕਿ ਉਹਨਾਂ ਦੇ ਨਾਲ ਜਾ ਕੇ, ਕਿਉਂਕਿ ਉਹ ਪੁਰਾਣੇ ਖਿਲਾੜੀ ਨੇ, ਪੁਰਾਣੇ ਸੰਘਰਸ਼ੀ ਲੜੇ 1984 ਤੋਂ ਲੈ ਕੇ, ਜੋ ਉਹਨਾਂ ਨੇ ਅਸਤੀਫਾ ਦੇ ਕੇ ਜੋ ਵੀ ਉਹਨਾਂ ਨੇ ਕੁਰਬਾਨੀ ਕੀਤੀ ਹੈ, ਉਹ ਮਤਲਬ ਬਹੁਤ ਹੀ ਰਾਜਨੀਤੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਆ ਰਹੇ ਨੇ ਤੇ ਉਹਨਾਂ ਦੇ ਨਾਲ ਸਾਨੂੰ ਗੱਲਬਾਤ ਕਰਨੀ ਚਾਹੀਦੀ ਸੀ। ਬਾਕੀ ਕੀ ਇਹਨਾਂ ਦੇ ਵਿੱਚ ਗੱਲਬਾਤ ਹੈ, ਕੀ ਨਹੀਂ ਹੈ, ਉਹ ਜਾਂ ਸਰਬਜੀਤ ਸਿੰਘ ਜਾਣਦੇ ਆ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਣਦੇ ਆ। ਸੋ ਫਿਰ ਅਸੀਂ ਤਾਂ ਇਹੀ ਕਹਿੰਦੇ ਆ ਕਿ ਅਸੀਂ ਸਿਰਫ ਆਪਣੇ ਨਗਰ ਦੇ ਨਾਲ ਚੱਲਣਾ, ਆਪਣੇ ਪਿੰਡ ਦੇ ਨਾਲ ਚੱਲਣਾ। ਅਸੀਂ ਕੱਲ੍ਹ ਨੂੰ ਸਰਪੰਚੀ ਦੀ ਚੋਣ ਲੜੀਏ ਤੇ ਸਾਨੂੰ ਪਿੰਡ ਨੇ ਵੋਟਾਂ ਪਾਉਣਗੀਆਂ, ਜਿੱਥੇ ਐਮਐਲਏ ਦੀ ਲੜੀਏ, ਜਦੋਂ ਸਾਡਾ ਪਿੰਡ ਨਾਲ ਹੋਵੇ ਤੇ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਜਦੋਂ ਸਾਡੀ 2-3 ਹਜ਼ਾਰ ਪਿੰਡ ਦੀ ਵੋਟ ਨਾਲ ਹੋਵੇ, ਫਿਰ ਅਸੀਂ ਜਿੱਥੇ ਮਰਜ਼ੀ ਜਾ ਕੇ ਚੋਣ ਲੜੀਏ, ਸਿਰਫ ਸਾਡੇ ਸਿਰ ਦੇ ਉੱਤੇ ਸਾਡੇ ਨਗਰ ਦਾ ਹੱਥ ਹੋਣਾ ਚਾਹੀਦਾ।
ਤੁਹਾਡਾ ਕੀ ਕਹਿਣਾ ਜੀ ਇਸ ਮਸਲੇ ਨੂੰ ਲੈ ਕੇ ਜੋ ਵੀ ਹੈ?
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕਹਿਣਾ ਪਹਿਲਾਂ ਮੈਂ ਸਰਬਜੀਤ ਸਿੰਘ ਵੀਰ ਵੱਲੋਂ ਇਹ ਬਾਈ ਜੀ ਦਾ ਜਵਾਬ ਦਿੰਦਾ, ਮਾਨ ਸਿੰਘ ਪਾਰਟੀ ਦਾ, ਕਿ ਅਸੀਂ ਗਰਾਊਂਡ ਲੈਵਲ ਤੋਂ ਲੈ ਕੇ ਅਸੀਂ ਕਿਸੇ ਰਾਜਨੀਤੀ ਤੋਂ ਪੱਖ ਧੜੇ ਤੋਂ ਉੱਪਰ ਉੱਠ ਕੇ ਅਸੀਂ ਆਖਦੇ ਕਿ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਅਸੀਂ ਪੰਥ ਨੂੰ ਰੱਖੀ ਹੋਈ ਪੱਗ ਉਸੀ ਤਰ੍ਹਾਂ ਕੁੱਲ ਦੇ ਪੱਗ ਸਿਰ ਤੇ ਦੇਖਣਾ ਚਾਹੁੰਦੇ ਹਾਂ, ਨਾ ਕਿ ਅਸੀਂ ਕਿਸੇ ਧੜੀਬਾਜ਼ੀ ਨੂੰ ਲੈ ਕੇ ਅੱਗੇ ਚੱਲੇ। ਅਸੀਂ ਇਸ ਵਾਸਤੇ ਚੱਲੇ ਹਾਂ ਕਿ ਸਾਂਝੀਵਾਲਤਾ ਦਾ ਉਪਦੇਸ਼ ਤੇ ਕ੍ਰਾਂਤੀਕਾਰੀ ਉਗਰਾਹਾਂ ਯੂਨੀਅਨ, ਏਕਤਾ ਕਿਸਾਨ ਯੂਨੀਅਨ, ਇਹਦੇ ਵਿੱਚ ਸਾਰੇ ਜਥੇਬੰਦੀਆਂ ਸਾਡੇ ਨਾਲ ਲੈ ਕੇ ਚੱਲੀਆਂ। ਅਸੀਂ ਇਸ ਚੋਣ ਨੂੰ ਕੇਵਲ ਰਾਜਨੀਤਿਕ ਚੋਣ ਹੀ ਨਹੀਂ, ਅਸੀਂ ਆਪਦੀ ਕਿਸਾਨ ਸੰਘਰਸ਼ ਮੋਰਚਾ ਦੇ ਨਾਲ ਇਸ ਨੂੰ ਨਾਲ ਲੈ ਕੇ ਚੱਲੇ ਹਾਂ। ਇਸ ਤੋਂ ਉਪਰੰਤ ਸਾਰੀ ਸੰਗਤ ਵੱਲੋਂ ਮੈਂ ਸਾਹਿਬ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।